ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਲੈ ਕੇ ਪਾਕਿਸਤਾਨ 1932 ਸਿੱਖ ਸ਼ਰਧਾਲੂਆਂ ਦਾ ਇੱਕ ਜਥਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਪਹਿਲਾਂ ਹੀ ਚਾਰ ਜਿਹੜੇ ਕਿ ਵਾਪਿਸ ਆ ਚੁੱਕੇ ਸਨ, ਪਰ ਉਸ ਤੋਂ ਬਾਅਦ ਜਿਹੜੇ 1922 ਜਿਹੜੇ ਸਿੱਖ ਸ਼ਰਧਾਲੂ ਸੀ, ਉਹ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦੇ ਵਾਸਤੇ ਪਾਕਿਸਤਾਨ ਦੇ ਵਾਸਤੇ ਜਥਾ ਰਵਾਨਾ ਹੋਇਆ ਸੀ, ਜਿਸ ਦੇ ਵਿੱਚੋਂ ਹੁਣ ਇੱਕ ਮਹਿਲਾ ਲਾਪਤਾ ਹੋ ਗਈ ਹੈ। ਜੀ ਹਾਂ, ਇਹ ਬਹੁਤ ਵੱਡੀ ਜਿਹੜੀ ਕਿ ਖਬਰ ਸਾਹਮਣੇ ਆ ਰਹੀ ਹੈ ਕਿ ਕਪੂਰਥਲਾ ਦੀ ਰਹਿਣ ਵਾਲੀ, ਕਪੂਰਥਲਾ ਦਾ ਨੇੜਲਾ ਪਿੰਡ ਆ ਅਮਾਨੀਪੁਰ, ਉੱਥੋਂ ਦੀ ਰਹਿਣ ਵਾਲੀ ਸਰਬਜੀਤ ਕੌਰ, ਜੋ ਕਿ ਇਸ ਜਥੇ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਗਈ ਸੀ ਤੇ ਹੁਣ ਜਿਹੜੇ ਸ਼ਰਧਾਲੂ ਵਾਪਿਸ ਆਏ ਨੇ, ਉਹਨਾਂ ਦੇ ਵਿੱਚ ਸਰਬਜੀਤ ਕੌਰ ਵਾਪਿਸ ਨਹੀਂ ਆਈ ਹੈ। ਦੱਸ ਦਈਏ ਕਿ ਪਾਕਿਸਤਾਨ ਜਥੇ ਦੇ ਵਿੱਚ ਗਈ ਹੈ ਮਹਿਲਾ ਲਾਪਤਾ ਹੋ ਗਈ ਹੈ ਅਤੇ ਇਹ ਵੀ ਸਾਹਮਣੇ ਆਇਆ ਕਿ ਇਸ ਮਹਿਲਾ ਨੇ ਜਦੋਂ ਪਾਕਿਸਤਾਨ ਦੇ ਵਿੱਚ ਐਂਟਰੀ ਕੀਤੀ ਜਾਂਦੀ ਹੈ, ਉੱਥੇ ਸਾਰੇ ਸ਼ਰਧਾਲੂਆਂ ਦਾ ਜਿਹੜਾ ਕਿ ਪੂਰੀ ਜਾਣਕਾਰੀ ਉੱਥੇ ਲਿਖੀ ਜਾਂਦੀ ਹੈ, ਉਸ ਵਕਤ ਵੀ ਸਰਬਜੀਤ ਕੌਰ ਦੇ ਵੱਲੋਂ ਅਧੂਰੀ ਜਾਣਕਾਰੀ ਜਿਹੜੀ ਕਿ ਉੱਥੇ ਲਿਖਵਾਈ ਗਈ ਸੀ, ਜਿਸ ਤੋਂ ਬਾਅਦ ਹੁਣ ਇਸ ਮਹਿਲਾ ਦੀ ਜਿਹੜੀ ਕਿ ਭਾਲ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਲੈ ਕੇ ਪਾਕਿਸਤਾਨ ਇੱਕ ਸਿੱਖ ਸ਼ਰਧਾਲੂਆਂ ਦਾ ਜਥਾ ਹਰ ਸਾਲ ਰਵਾਨਾ ਹੁੰਦਾ ਹੈ, ਜਿਹਦੇ ਚੱਲਦੇ ਇਸ ਸਾਲ ਵੀ ਸਿੱਖ ਸ਼ਰਧਾਲੂਆਂ ਦਾ ਇੱਕ ਜਥਾ ਰਵਾਨਾ ਹੋਇਆ ਸੀ, ਜਿਹਦੇ ਵਿੱਚ 932 ਜਿਹੜੇ ਕਿ ਇਹ ਸ਼ਰਧਾਲੂ ਸ਼ਾਮਲ ਸਨ, ਜਿਨ੍ਹਾਂ ਦੇ ਵਿੱਚੋਂ ਚਾਰ ਮੈਂਬਰ ਪਹਿਲਾਂ ਹੀ ਜਿਹੜੇ ਕਿ ਵਾਪਿਸ ਆ ਗਏ ਸੀ ਅਤੇ ਬਾਕੀ ਜਿਹੜੇ ਕਿ ਉੱਥੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਰੁਕੇ ਹੋਏ ਸੀ, ਜਿਨ੍ਹਾਂ ਦਾ ਜਥਾ ਹੁਣ ਵਾਪਿਸ ਆ ਗਿਆ। ਪਰ ਇਸ ਦੇ ਵਿੱਚ ਸਰਬਜੀਤ ਕੌਰ ਨਾਂ ਦੀ ਮਹਿਲਾ ਲਾਪਤਾ ਦੱਸੀ ਜਾ ਰਹੀ ਹੈ। ਕਪੂਰਥਲਾ ਦੇ ਨੇੜਲੇ ਪਿੰਡ ਅਮਾਨੀਪੁਰ ਦੀ ਇਹ ਮਹਿਲਾ ਜਿਹੜੀ ਕਿ ਰਹਿਣ ਵਾਲੀ ਆ ਤੇ ਉਸ ਵਕਤ ਵੀ ਉਸਨੇ ਜਿਹੜੀ ਕਿ ਆਪਣੀ ਜਾਣਕਾਰੀ ਉਹ ਅਧੂਰੀ ਉੱਥੇ ਸਾਂਝੀ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਇਸ ਮਹਿਲਾ ਦੀ ਭਾਲ ਜਿਹੜੀ ਕਿ ਕੀਤੀ ਜਾ ਰਹੀ ਹੈ। ਬਾਕੀ ਜਿਹੜੇ ਸਾਰੇ ਸ਼ਰਧਾਲੂ ਨੇ ਉਹ ਠੀਕ ਠਾਕ ਜਿਹੜੇ ਕਿ ਵਤਨ ਵਾਪਿਸ ਆ ਚੁੱਕੇ ਨੇ, ਆਪਣੇ ਘਰਾਂ ਨੂੰ ਆ ਚੁੱਕੇ ਨੇ, ਪਰ ਦੂਜੇ ਪਾਸੇ ਇਸ ਮਹਿਲਾ ਦਾ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਕਿ ਹਾਂ ਇਹ ਮਹਿਲਾ ਕਿੱਥੇ ਤੇ ਕਿਵੇਂ ਲਾਪਤਾ ਹੋਈ ਹੈ।
ਭਾਜੀ, ਇਹ ਸਰਬਜੀਤ ਕੌਰ ਬਾਰੇ ਦੱਸੋਗੇ ਕਿ ਇਹ ਕਿੱਥੇ ਦੀ ਰਹਿਣ ਵਾਲੀ ਸੀ, ਕਦੋਂ ਇਹ ਗਈ ਸੀ ਉੱਥੇ ਪਾਕਿਸਤਾਨ ਤੇ ਹੁਣ ਵਾਪਸ ਨਹੀਂ ਲੌਟੀ ਤੇ ਇਹ 'ਤੇ ਕੋਈ ਮਾਮਲੇ ਵੀ ਦਰਜ ਨੇ?
ਹਾਂਜੀ, ਸਰਬਜੀਤ ਕੌਰ ਪਤਨੀ ਕਰਨੈਲ ਸਿੰਘ, ਪਿੰਡ ਅਮਾਨੀਪੁਰ, ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ ਸੀਗੀ ਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦੇ ਸੰਬੰਧ ਵਿੱਚ ਨਨਕਾਣਾ ਸਾਹਿਬ ਦੇ ਜਥੇ ਦੇ ਨਾਲ ਗਈ ਸੀਗੀ ਜੀ। ਤੇ ਉਸ ਤੋਂ ਬਾਅਦ ਇਹ ਵਾਪਸ ਨਹੀਂ ਆਈ। ਇਹਦੇ ਬਾਰੇ ਹੁਣ ਜਿਹੜੇ ਸੀਨੀਅਰ ਅਫਸਰ ਤੇ ਡਿਪਾਰਟਮੈਂਟ ਤੇ ਅਸੀਂ ਖੁਦ ਕਰ ਰਹੇ ਹਾਂ ਵੀ ਜਿਹੜੇ ਇਹਦੇ ਨਾਲ ਗਏ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਵੀ ਕਿੱਥੇ ਆ ਜਾਂ ਕੀ ਗੱਲ।
ਪਿੰਡ ਵਿੱਚ ਇਹਨਾਂ ਦਾ ਕਿੱਦਾਂ ਦਾ ਸੀਗਾ ਵਿਹਾਰ? ਇਹਨਾਂ ਦੇ ਕੋਈ ਪਰਚੇ ਵੀ ਦਰਜ ਨੇ ਜਾਂ ਇਹਨਾਂ ਦੇ ਬੱਚਿਆਂ ਦੇ ਵੀ ਕੋਈ ਪਰਚੇ ਪੁਰਚੇ ਦਰਜ? ਕੀ ਮਾਹੌਲ ਤੇ ਕਿੱਦਾਂ ਦਾ ਸੀਗਾ?
ਹਾਂਜੀ, ਪਿੰਡ ਦੇ ਵਿੱਚ ਤੇ ਮਾਹੌਲ ਤਾਂ ਠੀਕ ਹੈ, ਪਰ ਇਹਨਾਂ ਤੇ ਮੁਕੱਦਮੇ ਵਗੈਰਾ ਦਰਜ ਹੈਗੇ ਨੇ ਜੀ। ਹਾਂਜੀ ਹਾਂਜੀ, ਇਹਦੇ ਤੇ ਵੀ ਦਰਜ ਨੇ। ਇਹਨਾਂ ਤੇ ਕੇਸ ਸਰਬਜੀਤ ਕੌਰ ਦੇ ਖਤਮ ਹੋ ਚੁੱਕੇ ਨੇ, ਬਾਕੀ ਜਿਹੜੇ ਇਹਦੇ ਹੈਗੇ ਨੇ ਬੇਟੇ, ਉਹਨਾਂ ਤੇ ਵੀ ਮੁਕੱਦਮੇ ਦਰਜ ਨੇ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਤੱਕ?
ਹੁਣ ਬਸ ਇਹੀ ਆ ਜੀ, ਤਸਦੀਕ ਕਰ ਰਹੇ ਆ ਵੀ ਕਿੱਥੇ ਰਹਿ ਗਈ, ਕੀ ਗੱਲ ਕੀ
ਜਿਹੜੀ ਪੀਸੀਸੀ ਸੀਗੀ, ਪੀਸੀਸੀ ਵੀ ਇੱਥੇ ਕਲੀਅਰ ਹੋਈ ਸੀ ਇਹਨਾਂ ਦੀ ਕਪੂਰਥਲਾ ਤੋਂ ਕਿ ਉਹ ਜਿਹੜਾ ਇਹਨਾਂ ਦਾ ਪਿੰਡ ਉੱਥੋਂ ਪਿਤਾ ਦੇ ਪਿੰਡ ਸੀ, ਉੱਥੋਂ ਕਿਤੋਂ ਹੋਈ ਸੀ?
ਪੀਸੀਸੀ ਇਦਾਂ ਜਦੋਂ ਸਾਨੂੰ ਕੋਈ ਆਦਮੀ ਆਪਣਾ ਕੋਰਟ ਚੋਂ ਆਪਣਾ ਰਿਕਾਰਡ ਪੇਸ਼ ਕਰ ਦਿੰਦਾ ਵੀ ਮੈਂ ਕਲੀਨ ਹੈ, ਤੇ ਫਿਰ ਉਹਦੀ ਪੀਸੀਸੀ ਜਿਹੜੀ ਜਾਰੀ ਹੋ ਜਾਂਦੀ ਹੈ ਜੀ।